ਚਰਨਜੀਤ ਸਿੰਘ ਚੰਨੀ ਹੋਰੀ ਕਾਫੀ ਐਕਟਿਵ ਹੋ ਗਏ ਨੇ। ਸ਼ਾਇਦ ਕੋਈ ਇਸ਼ਾਰਾ ਹੋਇਆ ਜਾਂ ਕੀ ਹੋਇਆ, ਇਹ ਕਿਆਸਰਾਈਆਂ ਨੇ, ਪਰ ਚਰਨਜੀਤ ਸਿੰਘ ਚੰਨੀ ਐਕਟਿਵ ਨੇ। ਚੰਨੀ ਕਰਦਾ ਮਸਲੇ ਹੱਲ, ਪਹਿਲਾਂ ਚੱਲਿਆ ਸੀ ਨਾ ਮੁਹਾਵਰਾ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਤਾਂ ਉਹ ਜਿਹੜਾ ਮੁਹਿੰਮ ਆ ਇੱਕ ਉਹ ਲਾਂਚ ਕਰ ਦਿੱਤੀ ਗਈ ਹੈ ਜੀ।
ਮੁਹਿੰਮ ਲਾਂਚ ਕਰਤੀ ਗਈ ਹੈ ਜੀ। ਪਹਿਲੇ ਲਾਂਚ ਸੀ ਵੈਸੇ ਤਾਂ ਇਹ ਜਾ ਰਿਹਾ, ਕੱਲ ਚਮਕੌਰ ਸਾਹਿਬ ਦੇ ਵਿੱਚ ਗਿਆ ਜੀ, ਚੰਨੀ ਕਰਦਾ ਮਸਲੇ ਹੱਲ।
ਹੂੰ
ਤੇ ਪਤਾ ਹੈ ਕੀ ਫਾਇਦਾ ਲੈਣਾ ਚੰਨੀ, ਕੀ ਫਾਇਦਾ ਲੈਣਾ ਚਾਹੁੰਦਾ?
ਹੂੰ
ਹੁਣ ਦੇਖੋ, ਰਾਜਾ ਵੜਿੰਗ ਐਸਸੀ ਕਮਿਸ਼ਨ ਦੇ ਖਿਲਾਫ ਜਿਹੜੀ ਉਹਨੇ ਐਫ ਆਈ ਆਰ ਦਰਜ ਕਰਾਈ ਹੈ ਵੜਿੰਗ ਦੇ ਖਿਲਾਫ, ਉਹ ਪਹੁੰਚ ਗਏ ਹਾਈ ਕੋਰਟ ਦੇ ਵਿੱਚ।
ਹੂੰ
ਕਹਿੰਦੇ ਕਿ ਰਾਜਨੀਤਿਕ ਬਦਲਾਖੋਰੀ ਹੈ ਇਹ, ਰਾਜਨੀਤਿਕ ਬਦਲਾਖੋਰੀ ਹੈ ਇਹ, ਤਾਂ ਕਰਕੇ ਕਹਿੰਦਾ ਇਹ ਮੇਰੇ ਉੱਤੇ ਐਫ ਆਈ ਆਰ ਦਰਜ ਕਰਾਈ ਹੈ। ਵੜਿੰਗ ਸਾਹਿਬ ਨਹੀਂ, ਇਹ ਤੁਸੀਂ ਕਹੀ ਹੈ ਗੱਲ, ਤੁਸੀਂ ਉਹ ਗੱਲ ਤੁਸੀਂ ਇਹਨੂੰ ਇਹਨੂੰ ਮੁਕਰੋ ਨਾ, ਗੱਲ ਤੁਸੀਂ ਕਹੀ ਆ ਕਿ ਹਾਂ ਤਰੀਕਾ ਆਪਣਾ ਤੁਸੀਂ ਅਪਣਾ ਸਕਦੇ ਹੋ, ਹਾਈ ਕੋਰਟ ਵਿੱਚ ਜਾਣ ਦਾ ਕੋਈ ਤਰੀਕਾ ਅਪਣਾ ਸਕਦੇ ਹੋ। ਇੱਕ ਤਰੀਕਾ ਹੈ ਅਪਣਾਇਆ ਗਿਆ ਜਿਹੜਾ ਤੁਸੀਂ ਵਧੀਆ ਤਰੀਕਾ, ਰਾਜਨੀਤਿਕ ਤਰੀਕਾ ਵਧੀਆ ਹੈਗਾ ਕਿ ਤੁਸੀਂ ਰਾਜਨੀਤਿਕ ਬੰਦੇ ਹੈਗੇ ਹੋ। ਪਰ ਇਹ ਹੁਣ ਉਲਝਿਆ, ਦਲਿਤਾਂ ਦੇ ਖਿਲਾਫ ਖੜਾ ਕਰਤਾ ਰਾਜਾ ਵੜਿੰਗ ਨੂੰ ਐਸਸੀ ਕਮਿਸ਼ਨ ਨੇ। ਮੰਨਦੇ ਹੋ ਗੱਲ ਇਹ? ਦਲਿਤਾਂ ਖਿਲਾਫ ਖੜਾ ਹੋ ਗਿਆ ਰਾਜਾ ਵੜਿੰਗ। ਦਲਿਤ ਕੌਣ ਹੈ? ਚੰਨੀ, ਉਹ ਦਲਿਤ ਹੈ। ਉਹ ਦਲਿਤਾਂ ਦੇ ਹਿੱਤ 'ਚ ਆ ਗਿਆ। ਕਿੱਦਾਂ ਆ ਗਿਆ? ਕਿ ਉਹ ਬੰਦਾ, ਉਹਨੇ ਉਸ ਦਿਨ ਕਹਿੰਦਾ ਸੀਗਾ ਕਿ ਰਾਜਾ ਵੜਿੰਗ ਪ੍ਰਧਾਨ ਜੀ ਵੱਲੋਂ ਦਿੱਤਾ ਗਿਆ ਬਿਆਨ ਗਲਤ ਹੈ, ਪਰ ਉਹਨੇ ਮਾਫੀ ਮੰਗ ਲਈ। ਕਹਿੰਦੇ ਮਾਫੀ ਮੰਗੇ ਕਿ ਮਾਫ ਕਰ ਦਿਓ, ਮਾਫ ਕਰ ਦੇਣਾ ਚਾਹੀਦਾ ਆਪਾਂ ਨੂੰ, ਪਰ ਬਿਆਨ ਗਲਤ ਆ ਉਹਦਾ।